ਪਿਆਰ ਭਰੀ ਸਤਿ ਸ੍ਰੀ ਅਕਾਲ, ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਅੱਜ ਤੁਹਾਡੇ ਲਈ ਇੱਕ ਵੀਡੀਓ ਹੋਰ ਲੈ ਕੇ ਆਏ ਆ। ਆਏ ਕਿੱਥੇ ਆ? ਪਿੰਡ ਬੜੀ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ। ਹਰਦੀਪ ਕਰਦਾ ਸੇਲ ਪਰਚੇਜ ਦਾ ਕੰਮ, ਮਸ਼ੀਨਾਂ ਲਿਆਉਂਦਾ ਵੀ ਆ, ਨਵੀਆਂ ਵੀ ਲੈਂਦਾ, ਪੁਰਾਣੀਆਂ ਵੀ ਖਰੀਦਦਾ, ਵੇਚਦਾ ਵੀ ਆ। ਅੱਜ ਆਪਾਂ ਹਰਦੀਪ ਸਿੰਘ ਨਾਲ ਕਰਾਂਗੇ ਗੱਲਬਾਤ ਵੀ ਕਿਹੜੀਆਂ ਕਿਹੜੀਆਂ ਮਸ਼ੀਨਾਂ ਖੜੀਆਂ ਨੇ ਕੋਲ ਵੇਚਣ ਵਾਲੀਆਂ, ਤੇ ਸਾਰੀ ਆਪਾਂ ਡਿਟੇਲ 'ਚ ਗੱਲਬਾਤ ਕਰਦੇ ਹਾਂ ਹਰਦੀਪ ਨਾਲ। ਆਜੋ ਸ਼ੈੱਡ 'ਚ ਦੇਖਦੇ ਹਾਂ ਕਿਹੜੀਆਂ ਕਿਹੜੀਆਂ ਖੜੀਆਂ ਨੇ। ਇੱਕ ਆਹ ਕਰਤਾਰ ਖੜੀ ਆ, ਇਹ ਤਾਂ ਵਿਕ ਗਈ, ਇਹ ਤਾਂ ਕਸਟਮਰ ਆਏ ਵੀ ਨੇ ਇਹਨੂੰ ਲੈਣ ਵਾਸਤੇ, ਇਹ ਤਾਂ ਵੇਚਤੀ। ਇਹਦੀ ਵੀ ਡਿਟੇਲ ਦੱਸ ਦਾਂਗੇ ਵਿੱਚ। ਆ ਜਾ ਕੇ ਮੀ ਦੀ ਚਾਬੀ ਫੜਵਾਉਣ ਨੂੰ ਫਿਰਦਾ, ਬੜੀ ਤੁਹਾਨੂੰ ਉਹ ਕਰਨ ਨੂੰ ਫਿਰਦਾ ਹੈ। ਮੈਂ ਕਿਹਾ ਮੈਂ ਤੁਹਾਨੂੰ ਨਵੀਂ ਦੀ ਚਾਬੀ ਦਵਾ ਹੈ। ਕੀ ਹਾਲ ਆ ਹਰਦੀਪ? ਸ਼ੁਰੂ ਆ?
ਬਹੁਤ ਵਧੀਆ ਜੀ, ਬਹੁਤ ਵਧੀਆ, ਠੀਕ ਠਾਕ, ਬਹੁਤ ਵਧੀਆ ਜੀ।
ਹੋਰ ਠੀਕ ਠਾਕ ਆ? ਹਾਂਜੀ, ਕਿਹੜੀਆਂ ਕਿਹੜੀਆਂ ਮਸ਼ੀਨਾਂ ਖੜੀਆਂ ਨੇ ਅੱਜ ਵੇਚਣ ਵਾਸਤੇ? ਪ੍ਰੀਤ ਆ ਗਈ ਹੈ, 20 ਮਾਡਲ ਆ।
ਇਹ ਪ੍ਰੀਤ ਦਾ 20 ਮਾਡਲ ਆ।
ਨੰਬਰ ਕਿੱਥੇ ਦਾ?
ਹਾਂ, ਨੰਬਰ ਇਹਦਾ PB 13, ਸੰਗਰੂਰ ਜ਼ਿਲ੍ਹੇ ਦਾ।
PB 13, Sangrur ਜ਼ਿਲ੍ਹੇ ਦਾ ਹੀ ਆ।
ਹਾਂ, ਇੰਜਣ ਤੇ ਲਾਲ ਹੀਨੋ।
ਇੰਜਣ ਕਿਹੜਾ? ਲਾਲ ਹੀਨੋ।
ਹਾਂ ਹਾਂ
ਠੀਕ ਆ। ਇਹ ਲਾਲ ਹੀਨੋ ਵਾਲਾ ਤਾਂ ਸੰਦ ਬਹੁਤ ਔਖਾ ਥਿਆਉਂਦਾ ਹਨਾ,
ਹਾਂ ਹਾਂ, ਪਰ ਮਸ਼ੀਨ ਅੱਜ ਦੇ ਟਾਈਮ 'ਚ ਮੰਨ ਡਿਮਾਂਡ ਵੀ ਪੇਟੀ ਬੰਦ ਇੰਜਣ ਦੀ ਹੈ ਲਾਲ ਹੀਨੋ ਦੀ।
ਪੇਟੀ ਬੰਦ ਦੀ ਲਾਲ ਹੀਨੋ ਹਨਾ।
ਹਾਂ ਹਾਂ,
ਅਗਲਾ ਕਿਉਂ ਯੂਰੀਏ ਜਾਰੀਏ ਤੋਂ ਡਰਦਾ, ਅਗਲਾ ਕਹਿੰਦਾ ਯਾਰ ਲਾਲ ਹੀਨੋ ਦੀ, ਜਿਵੇਂ ਪਹਿਲਾਂ 02 ਦੀ ਚੜ੍ਹਾਈ ਹੋਈ ਸੀ, ਹੁਣ ਲਾਲ ਹੀਨੋ ਦੀ ਚੜ੍ਹਾਈ ਆ ਹਨਾ ਪੂਰੀ।
ਡਰਦਾ। ਹਾਂ, ਉਹ ਮੈਂ ਲਾਲ ਹੀਨੋ ਦੀ ਚੜਾਈ ਆ ਹੁਣ ਅੱਜ ਦੇ ਟਾਈਮ। ਹਾਂ,
ਠੀਕ ਆ, 20 ਮਾਡਲ ਹੋ ਗਈ।
20 ਮਾਡਲ ਆ, ਓਰੀਜਨਲ ਕੰਡੀਸ਼ਨ ਦੀ ਆ।
ਟਾਇਰ ਟੂਰ ਕਿੰਨੇ ਕਿੰਨੇ?
ਟਾਇਰ ਇਹਦੇ ਮੰਨ ਕੇ ਚੱਲੋ ਵੀ ਮੂਹਰਲੇ 85 ਕੁ ਪੈਸੇ ਟਾਇਰ ਆ, ਆਪਾਂ ਮੰਨਦੇ ਆ ਇਹਨਾਂ ਨੂੰ, ਮਗਰਲੇ ਵੀ 80 85 ਪੈਸੇ ਟਾਇਰ ਨੇ ਇਹਦੇ।
ਠੀਕ ਆ, ਠੀਕ ਆ। ਇਹ ਦੁਬਾਰੇ ਦੇ ਲੱਗੇ ਵੇ ਨੇ?
ਹਾਂ, ਇਹ ਨਹੀਂ, ਇਹਦੇ ਨਾਲ ਪਤਾ ਨਹੀਂ ਕੀ ਗੱਲ ਆ ਕਿ ਅਗਲੇ ਮਾਲਕ ਨੇ ਕੋਈ ਚੇਂਜ ਕੀਤੇ ਨੇ।
ਹਾਂ,
ਇਹਦੇ 21 ਮਾਡਲ ਦੇ ਟਾਇਰ ਨੇ, 20 ਮਾਡਲ ਦੇ।
ਅੱਛਾ, 20 21 ਵਾਲਾ ਤਾਂ ਪੈ ਜੇ ਜਾਂਦੇ ਹੁੰਦੇ ਨੇ,
ਇਹ ਮਸ਼ੀਨ। ਹਾਂ, ਵੀ ਜਾਂ ਤਾਂ ਕੋਈ ਮੰਨ ਕੇ ਚੱਲੋ ਵੀ ਹੋ ਸਕਦਾ ਵੀ ਕੋਈ ਟਾਇਰ ਟੂਰ ਕੱਟ ਲੱਗ ਗਿਆ ਹੋਵੇ, ਗਾਰੰਟੀ 'ਚ ਚੇਂਜ ਹੋਏ ਹੋਣ।
ਗਾਰੰਟੀ ਚੇਂਜ ਕਰ ਲਿਆ,
ਹਾਂ, ਵੀ 21 ਮਾਡਲ ਦੇ ਟਾਇਰ ਨੇ।
ਯਾਨੀ ਚੱਲੀ ਬਹੁਤ ਘੱਟ ਆ। ਚਲੋ 21 ਤਾਂ ਐ ਹੁੰਦਾ।
ਹਾਂ, ਇਹ ਲੋਕਲੀ ਚੱਲੀ ਵੀ ਹੈ।
ਹਾਂ, ਗੱਲ ਹਰਦੀਪ ਜਿਹੜਾ 19 ਦੇ ਵੀ ਪੈ ਸਕਦੇ ਨੇ, 21 ਦੇ ਵੀ ਪੈ ਸਕਦੇ ਨੇ।
ਹਾਂ, 21 ਦਾ ਐ ਹੁੰਦਾ ਵੀ ਕਈ ਵਾਰੀ 20 ਚ ਮਸ਼ੀਨ ਨਿਕਲੀ ਆ ਵੀ ਉਹਦੀ ਗਾਰੰਟੀ ਹੁੰਦੀ ਹੈ, ਵੀ ਹੋ ਸਕਦਾ ਕੱਟ ਕੁੱਟ ਲੱਗ ਜਾਂਦਾ ਤਾਂ ਉਹਦੇ ਗਾਰੰਟੀ 'ਚ ਟਾਇਰ ਚੇਂਜ ਹੋਏ ਹੋਣ।
ਹਾਂ ਹਾਂ, ਵੀ ਤਾਂ ਦੇ ਤੇ ਯਾਨੀ ਲੋਕਲ ਚੱਲੀ ਮਸ਼ੀਨ ਆ।
ਲੋਕਲ ਚੱਲੀ ਵੀ ਹੈ।
ਠੀਕ ਆ।
ਹਾਂ
ਪਾਵੇ ਵਾਲਾ ਫੀਡਰ ਹੋ ਗਿਆ, ਇਹ ਵੀ ਸਹੂਲਤ ਨਹੀਂ।
ਹਾਂ,
ਉਹ ਅੱਗੇ ਸਾਈਡ ਜੀ ਤੇ ਲੱਗਦੀਆਂ ਸੀ ਪਿੰਨਾਂ, ਉਹ ਬਾਹਰ ਬੂਰ ਚੱਲਦੀਆਂ ਟੁੱਟ ਜਾਂਦੀਆਂ ਸੀ ਹਨਾ।
ਹਾਂਜੀ ਹਾਂਜੀ ਹਾਂਜੀ, ਟੁੱਟ ਜਾਂਦੀ ਹੁੰਦੀ। ਹਾਂ, ਬਾਕੀ ਮਸ਼ੀਨ ਕੈਬਨ ਕੂਬਨ ਦੀ, ਪੂੰਛ ਪਾਂਸ ਦੀ ਬਿਲਕੁਲ ਬੇਦਾਗ ਹੈ, ਕਿਸੇ ਪਾਸੇ ਕੋਈ ਟੱਚ ਨਹੀਂ ਹੋਈ ਵੀ।
ਠੀਕ ਆ। ਕਾਲੂ ਐ ਮਗਰ ਮਾਰੇ ਕੈਮਰਾ, ਪੂਸ ਪਾਸ ਤੇ ਸਾਰਾ ਦਿਖਾ ਦੇ, ਐ ਦੀ ਲੰਘ ਜਾ ਤੇ ਬਹੁਤ ਠੀਕ ਆ।
ਫਰੰਟ ਮਸ਼ੀਨ ਦਾ ਬਹੁਤ ਚੰਗਾ ਹੈਗਾ। ਹਾਂ,
ਇਹ ਤਾਂ ਫਿਰ ਆਪਣੇ ਜ਼ਿਲ੍ਹੇ ਦੀ ਨਿਕਲੀ ਵੀ ਆ।
ਨਹੀਂ, ਇਹ ਨਿਕਲੀ ਅੱਗੋਂ ਪਿੱਛੋਂ, ਇਹ ਮੰਨ HR number ਸੀਗੀ, ਇਹ ਆਪਣੇ ਨਾਂ ਤੇ ਟਰਾਂਸਫਰ ਹੋਈ ਆ।
ਅੱਛਾ, ਠੀਕ ਆ,
ਪੰਜਾਬੀਆਂ ਕੋਲੋਂ ਹੀ ਮੰਨ ਮਸ਼ੀਨ ਆਈ ਆ ਇਹ ਕਰਨਾਲ ਜ਼ਿਲ੍ਹੇ ਚੋਂ।
ਠੀਕ ਆ,
ਹਾਂ, ਲੋਕਲੀ ਚੱਲੀ ਵੀ ਆ ਉਹਨਾਂ ਦੀ, ਪਿੰਡ ਪਿੰਡ ਹੀ ਚਲਾਈ ਵੀ ਆ ਮਸ਼ੀਨ।
ਠੀਕ। ਯਾਨੀ ਹੁਣ ਆਪਾਂ ਸੰਗਰੂਰ ਦਾ ਨੰਬਰ ਲਵਾਤਾ।
ਸੰਗਰੂਰ ਦਾ ਨੰਬਰ ਲਵਾ ਲਿਆ ਇਹਨੂੰ ਆਪਾਂ ਲਵਾਇਆ ਆਪਣੇ ਨਾਂ ਆਏ।
ਠੀਕ ਆ, ਆਪਾਂ ਹੀ ਲਵਾਇਆ, ਆਪਣੇ ਨਾਂ ਆ।
ਆਪਾਂ ਇਹਦੇ ਨਾਲ ਸੀਜ਼ਨ ਲਾਇਆ ਸੀ ਕਣਕ ਵਾਲਾ, ਕਣਕ ਵਾਲਾ ਸੀਜ਼ਨ ਲਾਇਆ ਸੀ।
ਅੱਛਾ, ਕਣਕ ਵਾਲਾ ਸੀਜ਼ਨ ਲਾਇਆ ਸੀ। ਰਿਪੇਅਰ ਕਿੰਨੀ ਕਾ?
ਰਿਪੇਅਰ ਇਹਦਾ ਐ ਮੰਨ ਲਓ ਵੀ ਅਸੀਂ ਤਕਰੀਬਨ ਇਹਦਾ ਗੇਅਰ ਗੂਰ ਦਾ ਸਾਰਾ ਕੰਮ, ਤੇਲ ਤੂਲ ਸਾਰਾ ਕੁਛ, ਡਿਸਕ ਜਿਹੜੀਆਂ ਇਹਦੀਆਂ ਡਿਸਕਾਂ ਹੁੰਦੀਆਂ ਨੇ ਬ੍ਰੇਕਾਂ ਬਰੂਕਾਂ ਵਾਲੀਆਂ, ਉਹ ਸਾਰਾ ਕੁਛ ਕਰਿਆ।
ਹਾਂ, ਠੀਕ ਆ।
ਬਾਕੀ ਹੋਰ ਵੀ ਨਾਰਮਲ ਜੀ ਦੇਖੋ ਰਿਪੇਅਰ ਆਪਾਂ ਜਦੋਂ ਮਸ਼ੀਨ ਖੋਲ੍ਹਦੇ ਹਾਂ ਹੋਈ ਜਾਂਦੀ ਆ। ਬਾਕੀ ਬੈਲਟਾਂ ਬੁਲਟਾਂ ਸਾਰਾ ਕੁਛ ਇਹਦਾ ਪਿਆ ਵਾ।
ਹੋਈ ਸਾਰਾ, ਜਾਣੀ ਕੋਈ ਐ ਹੈਗਾ ਵੀ ਥ੍ਰੈਸ਼ਰ ਬਦਲ ਕੇ ਚਲਾ ਲੇ ਬੰਦਾ, ਚਲਾ ਲੂ, ਰਿਪੇਅਰ ਤੇ ਖਰਚਾ ਨਹੀਂ।
ਹਾਂਜੀ, ਥ੍ਰੈਸ਼ਰ ਬਦਲ ਕੇ ਚਲਾ ਲਈ। ਹਾਂ
ਨਹੀਂ ਆਮ ਲੱਖ 1.5 ਲੱਖ ਰੁਪਈਆ ਜਾਂਦੀ ਤੇ ਖਰਚਾ ਹੋ ਜਾਂਦਾ।
ਹਾਂ ਹਾਂ, ਕੋਈ ਦੇਖੋ 10-20 ਹਜ਼ਾਰ 20-30 ਹਜ਼ਾਰ ਤੱਕ ਨਾਰਮਲ ਚੀਜ਼ਾਂ ਨੇ।
ਉਹ ਤਾਂ ਚਲੋ ਨਾਰਮਲ ਆ, ਕਿਉਂਕਿ ਮੁਗਲੈਲ ਬਦਲਣ ਲੱਗ ਗਿਆ ਤਾਂ 10-20 ਹਜ਼ਾਰ ਲੱਗ ਜੇਨਾਗਾ।
ਹਾਂ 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 ਬਾਕੀ ਉੱਦਾਂ ਕੋਈ ਇਹਦਾ ਵੱਡਾ ਖਰਚਾ ਨਹੀਂ।
ਵੱਡਾ ਨਹੀਂ ਹੈਗਾ ਵੀ ਚਾਈਨਾ ਚੂਨਾ ਪੈਣ ਵਾਲੀਆਂ ਨੇ, ਹਨਾ, ਉਹ ਸਾਰਾ ਕੁਝ ਓਕੇ ਹੈਗਾ।
ਹਾਂ, ਨਹੀਂ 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 ਨਹੀਂ, ਸਾਰਾ ਕੁਛ ਓਕੇ ਹੈ ਜੀ। ਹਾਂ,
ਤੇ ਰੇਟ ਕਰ ਲਿਓ ਹਰਦੀਪ ਨਾਲ ਫੋਨ ਤੇ, ਤੁਹਾਨੂੰ ਨੰਬਰ ਵੀ ਦੇਵਾਂਗੇ।
ਫੋਨ ਤੇ। ਹਾਂ, ਹਾਂਜੀ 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 ਹਾਂਜੀ।
ਉਸ ਤੋਂ ਬਾਅਦ ਆ ਗਈ ਵਿਸ਼ਾਲ ਹੈ।
ਇਹ ਵਿਸ਼ਾਲ ਆ ਗਈ ਜੀ 19 ਮਾਡਲ।
ਅੱਛਾ, 19 ਮਾਡਲ ਹੈ।
ਹਾਂ,
ਇਹ ਵੀ ਮੈਂ ਕਹਿਣਾ ਤਾਂ ਚਲਾਈ ਆ।
ਇਹ ਵੀ ਚਲਾਈ ਆ। ਇਹ ਫਸਟ ਪਾਰਟੀ ਦੀ, ਸੰਗਰੂਰ ਨੰਬਰ ਹੈ ਜੀ, ਫਸਟ ਪਾਰਟੀ ਦੀ ਹੈ।
ਠੀਕ ਆ, ਠੀਕ ਆ,
70 ਪੈਸੇ ਟਾਇਰ ਇਹਦੇ ਨਾਲ ਦੇ ਨੇ।
ਓਕੇ।
ਹਾਂ
ਇਹ ਤਾਂ ਫਿਰ ਜਮਾ ਲੋਕਲ ਚੱਲੀ ਆ।
ਹਾਂ, ਇਹ ਲੋਕਲ ਚੱਲੀ ਵੀ ਮਸ਼ੀਨ ਹੈ ਜੀ।
ਠੀਕ ਆ, ਠੀਕ ਆ।
ਹਾਂ
ਰੰਗ ਰੂਪ ਦੀ ਵੀ ਸੋਹਣੀ ਪਈ ਆ ਮਸ਼ੀਨ।
ਹਾਂ, ਮਾੜੀ ਮੋਟੀ ਨਾਰਮਲ ਜੀ ਟੱਚਿੰਗ ਜ਼ਰੂਰ ਹੋਈ ਵੀ ਆ ਇਹਦੀ।
ਠੀਕ ਆ,
ਬਾਕੀ ਉੱਦਾਂ ਮਸ਼ੀਨ ਕਾਟਰ ਕੋਟਰ ਦੀ ਵਧੀਆ ਹੈਗੀ, ਫਰੰਟ ਦੀ ਵਧੀਆ ਹੈਗੀ, ਕਿਤੋਂ ਲੱਗੀ ਵੱਜੀ ਨਹੀਂ।
ਠੀਕ ਆ, ਠੀਕ ਆ।
ਹਾਂਜੀ,
ਤੇ ਇੰਜਣ ਲਾਲ ਹੀਨੂ ਹੀ ਆ ਗਿਆ ਇਹ 'ਚ ਵੀ, ਇਹ 'ਚ ਵੀ ਲਾਲ ਹੀਨੂ ਹੀ ਆ, ਹਨਾ।
ਇੰਜਨ ਲਾਲ ਹੀ ਹੈ ਜੀ ਇਹਦੇ ਚ। ਹਾਂ, ਪੇਟੀ ਬੰਦ, ਸੀਲਡ ਇੰਜਨ ਹੈ ਇਹਦਾ।
ਠੀਕ ਆ।
ਹਾਂ
ਦਿਖਾ ਦੇ ਕਾਲੂ ਇਹ ਵੀ ਵਿਸ਼ਾਲ ਵੀ ਚਾਰ ਸਪੇਰੇ ਘੁੰਮ ਕੇ। 435 ਆ।
ਹਾਂਜੀ, 435।
ਠੀਕ ਆ।
ਇਹ ਤੋਂ
ਇਹਦਾ ਫਰੰਟ ਦਿਖਾ ਦਈਏ, ਐਂ ਦੀ ਲੰਘ ਜੀ ਆ ਜਾਂ ਕਾਲੂ। ਕਾਟਰ ਕਿੱਥੇ ਖੜੇ ਨੇ ਹਰਦੀਪ ਇਹਨਾਂ ਦੇ?
ਕਾਟਰ ਇਹਨਾਂ ਦੇ ਸਾਰੇ ਬਾਹਰ ਹੀ ਖੜੇ ਨੇ, ਕੁਝ ਕਾਟਰ ਉੱਧਰ ਕੋਠੀ 'ਚ ਬਾਹਰੇ ਖੜੇ ਨੇ ਆਪਣੇ।
ਅੱਛਾ ਅੱਛਾ, ਉਧਰ ਬਾਹਰ ਹਨਾ।
ਹਾਂ,
ਠੀਕ ਆ। ਤਾਂ ਮੇਰੇ ਖਿਆਲ ਚ ਟਰੈਕਟਰ ਵਾਲੀ ਦਾ ਆ ਗਿਆ ਕਿ ਨਹੀਂ?
ਇਹ ਟਰੈਕਟਰ ਵਾਲੀ।
ਠੀਕ, ਇੱਧਰ ਦਿਖਾ ਦੇ ਕਾਲੂ ਫਰੰਟ। ਇਹ ਹੈਗਾ ਵੀ ਲੱਗੀਆਂ ਵੱਜੀਆਂ ਜੀਆਂ ਰੰਗ ਰੁੰਗ, ਚਲੋ ਮਾੜਾ ਮੋਟਾ ਤਾਂ ਟਾਚਿੰਗ ਟੂਚਿੰਗ ਕਰੀ ਜਾਂਦੀ ਹੈਗੀ, ਕੋਈ ਇਹ ਨਹੀਂ ਹੈਗਾ ਯਾਰ ਵੀ ਪੂਸ ਹੀ ਦੁਬਾਰੇ ਲੱਗੀ ਆ ਜਾਂ ਕੈਬ ਨਹੀਂ ਭੰਨਿਆ ਪਿਆ, ਉਹ ਚੀਜ਼ਾਂ ਨਹੀਂ ਹੈਗੀਆਂ।
ਹਾਂ
ਮਸ਼ੀਨਾਂ ਸਾਫ਼ ਸੁਥਰੀਆਂ ਨੇ ਸਾਰੀਆਂ। ਮਾੜੀ ਜਿਹੀ ਮਸ਼ੀਨ ਹਰਦੀਪ ਲੈਂਦਾ ਨਹੀਂ ਗਾ। ਦੂਜੀ ਗੱਲ ਤੁਸੀਂ ਦੋਸਤੋ ਇੱਕ ਫੋਨ ਵੀਡੀਓ 'ਚ ਗੱਲ ਕਹਿੰਦੇ ਹੁੰਦੇ ਵੀ ਰੇਟ ਨਹੀਂ ਦੱਸਦੇ, ਤਾਹਾਂ ਥੱਲੇ ਰੇਟ ਕਰਦਾ ਫਿਰ ਉਹ ਹੁੰਦਾ।
ਹਾਂ, ਕਰਦਾ ਕਰਦਾ। ਹਾਂ,
ਤੇ ਉਹ ਫੋਨ ਤੇ ਜਦੋਂ ਮਰਜ਼ੀ ਹਰਦੀਪ ਨਾਲ ਕੰਟੈਕਟ ਕਰਿਓ, ਤੁਹਾਨੂੰ ਫੋਨ ਤੇ ਦੱਸੂਗਾ ਵੀ ਕੀ ਰੇਟ ਆ, ਜੈਨੂਅਨ ਜੇ ਰੇਟ ਨੇ, ਕੋਈ ਜ਼ਿਆਦੇ ਮੰਗਦੇ ਨਹੀਂ ਹੈਗੇ, ਹਨਾ।
ਫੋਨ ਤੇ ਕਰੋ। ਹਾਂ ਹਾਂ,
ਤੇ ਆਹ ਆ ਗਈ ਜੱਸੀ ਹੈ।
ਇਹ ਆ ਗਈ ਜੱਸੀ ਜੀ 24 ਮਾਡਲ।
ਅੱਛਾ,
ਇਹਦਾ ਇੱਕ 24 ਦਾ ਮੰਨ ਲਓ ਲੱਗ ਗਿਆ ਝੋਨੇ ਦਾ, ਇੱਕ 25 ਚ ਕਣਕ 'ਚ ਚੱਲੀ ਹੈ।
ਹਾਂਜੀ, ਅੱਛਾ, ਇੱਕ 24 ਦਾ ਤੇ 25 ਦਾ, ਦੋ ਸੀਜ਼ਨ ਲੱਗੇ ਨੇ।
ਦੋ ਸੀਜ਼ਨ ਲੱਗ ਗਏ ਜੀ। ਹਾਂ, ਇਹ ਵੀ ਲੋਕਲੀ ਮੰਨ ਲਓ ਆਪਾਂ ਚਲਾਈ ਆ ਮਸ਼ੀਨ।
ਠੀਕ ਆ, ਲੋਕਲੀ ਚਲਾਈ ਹੈਗੀ।
ਹਾਂ, ਇਹਦਾ ਇਹ ਮੇਰੇ ਨਾਂ ਤੇ ਆ, ਕੈਸ਼ ਦੀ ਮਸ਼ੀਨ ਹੈ, ਆਪਣੇ ਨਾਂ ਤੇ ਆ।
ਠੀਕ ਆ, ਨੰਬਰ ਇਹਦਾ ਸੰਗਰੂਰ ਦਾ ਹੀ ਆ, ਇਹ ਤਾਂ ਤੇਰੇ ਨਾਂ ਹੀ ਆ। ਠੀਕ ਆ, ਠੀਕ ਆ,
ਥ੍ਰੈਸ਼ਰ ਇਹਦਾ ਹੁਣ ਮੰਨ ਲਓ ਚੇਂਜ ਹੋ ਰਿਹਾ ਇਹਦਾ।
ਠੀਕ ਆ।
ਹਾਂ
ਆ ਜਾਣੀ ਦੋ ਸੀਜ਼ਨ ਤਾਂ ਫਿਰ ਗਾਰੰਟੀ ਵਾਲੀ ਹੋ ਗਏ।
ਹਾਂ ਜੀ ਹਾਂ, ਬਸ ਇਹਦਾ ਹੋਇਆ ਹੀ ਕੁਛ ਨਹੀਂਗਾ, ਕੋਈ ਆਪਾਂ ਨੂੰ ਪ੍ਰੋਬਲਮ ਨਹੀਂ ਆਈ ਇਹਦੀ।
ਠੀਕ ਆ, ਓਕੇ।
ਹਾਂ, ਟਾਇਰ ਟੂਰ ਤਾਂ ਜੇ ਮੰਨ ਲਓ ਉਨੇ ਹੀ ਪਏ ਨੇ ਜੀ।
ਟਾਇਰ ਟੂਰ ਤਾਂ ਦੋਸਤੋ ਸਾਰੇ ਉਨੇ ਹੀ ਪਏ ਨੇ। ਪੰਜ ਗੇਰੀ ਹੋ ਗਈ,
ਪੰਜ ਗੇਅਰਾਂ 'ਚ ਹੈ, ਕਟਰ ਤੇ ਮੋਟਰ ਹੈ, ਸਟੀਲੀ ਚਾਦਰ ਹੈ ਇਹਨੂੰ।
ਕਟਰ ਤੇ ਮੋਟਰ ਹੋ ਗਈ। ਅੱਛਾ, ਸਟੀਲੀ ਚਾਦਰ ਲੱਗੀ ਆ ਸਾਰੀ।
ਹਾਂ, ਸਟੀਲੀ ਚਾਦਰ ਲੱਗੀ ਹੋਈ ਇਹਨੂੰ,
ਠੀਕ ਆ। ਤੇ ਕਾਲੂ ਇਹਦੀ ਵੀ ਪੂਸ ਪਾਸ ਦਿਖਾ ਦੇ, ਤਾਂ ਨਵੀਂ ਮਸ਼ੀਨ ਆ ਜਮਾ। ਇਹਦਾ ਇਹਨਾਂ ਨੇ ਆਪ ਹੀ ਲੋਕਲ ਬੱਸ ਚਲਾਈ ਹੈਗੀ, ਕੋਈ ਬਾਹਰ ਨਹੀਂ ਗਏ, ਕੋਈ ਉਹ ਨਹੀਂ ਗਿਆ। ਇਹਨਾਂ ਤੇ ਗੋਲ ਜਾਲੀ ਲੱਗੀ ਹੈਗੀ, ਘੁੰਮਦੀ ਜਾਲੀ ਆ।
ਘੁੰਮਦੀ ਜਾਲੀ ਵਾਲੀ ਆ
ਇਹ ਮੈਂ ਕਹਿੰਦਾ ਫਸਟ ਆਪਾਂ ਨਹੀਂ ਲਈ ਸੀ ਹਨਾ, ਜਦੋਂ ਪਹਿਲੀ ਜਾਲੀ ਆਪਾਂ ਨੂੰ ਲਾ ਕੇ ਪਹਿਲੀ ਆਪਾਂ ਨੂੰ ਹੀ ਦਿੱਤੀ ਸੀ ਉਹਨਾਂ ਨੇ, ਹਨਾ।
ਇਹ। ਉਦੋਂ ਆਪਾਂ ਲਈ ਤੀ। ਹਾਂ, ਘੁੰਮਦੀ ਜਾਲੀ। ਹਾਂ, ਘੁੰਮਦੀ ਜਾਲੀ 'ਚ ਆਪਾਂ ਉਹਨਾਂ ਤੋਂ ਕਈ ਮਸ਼ੀਨਾਂ ਲਈਆਂ ਸੀ, ਉਦੋਂ ਦੋ ਤਿੰਨ ਮਸ਼ੀਨਾਂ ਘੁੰਮਦੀ ਜਾਲੀ ਵਾਲੀਆਂ ਹੀ ਲਈਆਂ ਸੀ।
ਠੀਕ ਆ, ਓਕੇ। ਤੇ ਇੰਜਣ ਕਿਹੜਾ ਇਹ ਚ?
ਇੰਜਨ ਲਾਲ ਹੀਨੋ ਇਹਦੇ ਚ BS3, ਬਿਨਾਂ ਜੂਰੀ ਵਾਲਾ ਉਹ।
BS3 ਲਾਲ ਹੀਨੋ, ਬਿਨਾਂ ਯੂਰੀ ਵਾਲਾ।
ਹਾਂਜੀ ਹਾਂਜੀ ਹਾਂਜੀ,
ਤੇ ਬਸ ਮੈਂ ਕਹਿੰਦਾ ਲਾਸਟ ਹੀ ਇਹਨਾਂ ਤੇ ਧਰੇ ਨੇ।
ਬਸ ਇਹ ਲਾਸਟ ਹੀ ਧਰੇ ਨੇਗੇ, ਉਸ ਤੋਂ ਬਾਅਦ ਤਾਂ ਇਹ ਬੰਦ ਹੀ ਹੋ ਗਏ ਇੰਜਨ।
ਠੀਕ ਆ, ਇਹਦੀ ਰਿਪੇਅਰ ਦੀ ਤਾਂ ਲੋੜ ਹੀ ਨਹੀਂ, ਇਹ ਤਾਂ ਥ੍ਰੈਸ਼ਰ ਬਦਲ ਕੇ।
ਹਾਂਜੀ, ਇਹਦਾ ਥ੍ਰੈਸ਼ਰ ਇਹਦਾ ਚੇਂਜ ਹੋ ਰਿਹਾ, ਇਹਦਾ ਕੁਝ ਨਹੀਂ ਕਰਨਾ, ਇਹਦਾ ਸਾਰੀ ਨੂੰ ਗਰੀਸ ਗਰੂਸ ਵਗੈਰਾ ਵੱਜ ਜਾਣਾ ਇਹਨੂੰ।
ਠੀਕ ਆ। ਇੱਕ ਦੋਸਤੋ ਇਹ ਹੈਗਾ ਵੀ ਦੇਖੋ ਤੁਹਾਡਾ ਸਿਬਲ ਸਹੀ ਹੋਣਾ ਚਾਹੀਦਾ।
ਆਪਾਂ ਲੋਨ ਦੀ ਆਪਣੇ ਕੋਲੇ ਫੈਸਿਲਿਟੀ ਹੈਗੀ ਆ।
ਇਹ ਲੋਨ ਵੀ ਹਰਦੀਪ ਕਰਾ ਕੇ ਦਊਗਾ ਤੇ ਕਰਵਾ ਸਾਰੀਆਂ ਤੇ ਦਊਗਾ, ਜਿਹੜੀ ਤੇ ਮਰਜ਼ੀ ਕਰਵਾ ਲਿਓ, ਉਹ ਕੋਈ ਗੱਲ ਨਹੀਂ ਹੈਗੀ ਵੀ 19 ਮਾਡਲ ਤੇ ਨਹੀਂ ਹੋਣਾ, ਉਹ ਸਾਰੀਆਂ ਜਿਹੜੀ ਤੇ ਮਰਜ਼ੀ ਕਰਾ ਲਿਓ, ਪਰ ਇੱਕ ਗੱਲ ਆ ਗਈ ਵੀ ਤੁਹਾਡਾ ਸਿਬਲ ਸਹੀ ਹੋਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ, ਹਾਂ ਹਾਂ, ਬਸ ਆਪਣੇ ਨਾਲ ਉਹੀ ਵੀਰ ਸੰਪਰਕ ਕਰਨ ਜਿਨ੍ਹਾਂ ਦੇ ਸਿਬਲ ਓਕੇ ਨੇ।
ਠੀਕ ਆ, ਓਕੇ ਨੇ।
ਹਾਂ,
ਕੱਲ੍ਹ ਨੂੰ ਕਿਉਂਕਿ ਇਹ ਹੈਗਾ ਵੀ ਫੇਰ ਯਾਰ ਟਾਈਮ ਦੀ ਵੇਸਟਿੰਗ ਲੋਨਾਂ ਤੇ ਲੰਘ ਜਾਂਦਾ।
ਟਾਈਮ ਦੀ ਵੇਸਟਿੰਗ ਬਹੁਤ ਆ ਜੀ, ਮਹੀਨਾ ਮਹੀਨਾ ਲੋਨਾਂ ਨੂੰ ਲੰਘ ਜਾਂਦਾ। ਹਾਂਜੀ ਹਾਂਜੀ
ਸੌਦਾ ਕਰਕੇ ਲੱਖ ਰੁਪਈਆ ਸਾਈ ਦਾ ਪਾਵੋ, ਠੀਕ ਆ, ਤੁਹਾਨੂੰ ਲੋਨ ਕਰਾ ਕੇ ਜਿੱਦਣੇ ਲੋਨ ਹੋ ਗਿਆ ਉਦਣੇ ਆਪਦੀ ਮਸ਼ੀਨ ਲੈ ਜਿਓ।
ਹਾਂਜੀ ਹਾਂਜੀ ਹਾਂਜੀ
ਲੋਨ ਤੇ ਸਾਰੀ ਸੈਟਿੰਗ ਆ ਹਰਦੀਪ ਦੀ ਬੈਂਕ ਵਾਲਿਆਂ ਨਾਲ, ਤੇ ਜਦੋਂ ਮਰਜ਼ੀ ਆਓ ਤੇ ਕੰਟੈਕਟ ਕਰਿਓ।
ਹਾਂਜੀ,
ਆਹ ਤਾਂ ਫਿਰ ਜੱਸੀ ਦਾ ਕਾਟਰ ਹੀ ਆ ਗਿਆ ਹਨਾ।
ਇਹ ਜੱਸੀ ਦਾ ਕਾਟਰ ਆ ਗਿਆ ਜੀ। ਹਾਂ ਹਾਂ
ਠੀਕ ਠੀਕ। ਮੈਂ ਵੀਰ ਹੋਣੀਆਂ ਨੂੰ ਦੇਤੀ,
ਹਾਂਜੀ, ਇਹਨਾਂ ਨੂੰ ਵੀਰੇ ਉਹਨਾਂ ਨੂੰ ਦਿੱਤੀ ਹੈਗੀ ਮਸ਼ੀਨ ਆਪਾਂ।
ਵਧਾਈਆਂ ਭਾਈ ਵੀਰੇ ਤੁਹਾਨੂੰ। ਹਾਂਜੀ, ਵਧਾਈਆਂ ਭਰਾ ਤੈਨੂੰ ਵੀ। ਤੇ ਕਿਹੜਾ ਪਿੰਡ ਆਪਣਾ?
ਹਮੀਦੀ ਹੈ ਵੀਰੇ।
ਅੱਛਾ, ਹਮੀਦੀ ਜਾਣੀ ਐ, ਨੇੜੇ ਹੀ ਆ ਫਿਰ ਤਾਂ ਲੋਕਲੀ।
ਉਹ ਨੇੜੇ ਹੀ ਆ ਆਪਣੇ। ਹਾਂਜੀ ਹਾਂਜੀ,
ਚਲੋ, ਆਹ ਕਾਟਰ ਪ੍ਰੀਤ ਕਿਹੜੀ 20 ਮਾਡਲ ਆ ਗਿਆ?
ਇਹ 23 ਮਾਡਲ ਜੀ।
ਇਹ 23 ਮਾਡਲ ਦਾ।
ਹਾਂ, ਉਹ 20 ਮਾਡਲ ਨਹੀਂ, ਆਹ 20 ਮਾਡਲ ਪ੍ਰੀਤ ਦਾ ਆ ਗਿਆ ਆਪਣਾ।
ਉਹ ਆ ਗਿਆ ਉਹਦਾ ਦਸ਼ਮੇਸ਼ ਦਾ ਜਿਹੜਾ ਅੰਦਰ ਖੜੀ ਆ, ਕੱਲ੍ਹ ਦਿਖਾ ਦੇ ਇਹ ਹਨਾ।
ਹਾਂਜੀ ਹਾਂਜੀ, ਕਾਟਰ ਵੀ ਦਿਖਾ ਦੇ। ਇਹ 20 ਦਾ ਆ ਗਿਆ, ਇਹ 18 ਦਾ ਕਾਟਰ ਹੈ।
ਇਹ ਦਸ਼ਮੇਸ਼ ਦਾ ਆ ਗਿਆ।
ਹਾਂ ਜੀ ਹਾਂ,
ਇਹ ਦਿਖਾਉਣੇ ਆ ਤੁਹਾਨੂੰ, ਮੰਨ ਲਓ 23 ਮਾਡਲ ਪ੍ਰੀਤ ਆ, ਉਹਦਾ ਕਟਰ ਹੈ।
ਹਾਂਜੀ ਹਾਂਜੀ।
ਤੇ ਆਹ 20 ਮਾਡਲ ਦਾ ਕਾਲੂ ਦਿਖਾ।
ਇਹ 20 ਮਾਡਲ ਦਾ ਜੀ ਕਾਟਰ, ਇਹਦਾ 20 ਮਾਡਲ ਦਾ ਵੀ ਐਨ ਓਕੇ ਆ ਰਿਪੋਰਟ।
ਕੋਲੇ ਵਾਲੀ।
9100। ਹਾਂਜੀ ਹਾਂ।
ਅੱਛਾ ਜੀ, ਇਹ ਕਿਹੜਾ ਮਾਡਲ ਆ?
ਇਹ 18 ਮਾਡਲ ਹੈ ਜੀ।
ਅੱਛਾ, ਇਹ 18 ਮਾਡਲ ਆ ਗਈ ਤੇ ਲਾਲ ਹੀਨੋ ਇੰਜਣ ਆ ਗਿਆ ਤੇ।
ਹਾਂਜੀ। ਲਾਲ ਹੀਨੋ ਇੰਜਣ ਆ, ਸੀਲਡ ਇੰਜਣ ਆ ਇਹਦਾ ਵੀ।
ਠੀਕ ਆ,
ਗੇਅਰ ਗੂਰ ਦੀ ਓਕੇ ਹੈਗੀ।
ਠੀਕ ਹੈ। ਗੇਅਰ 5 ਕਿ 4?
ਇਹ ਹਾਈ ਸਪੀਡ ਗੇਅਰ ਚ ਹੈ ਜੀ।
ਅੱਛਾ, ਇਹਨਾਂ ਦਾ ਤਾਂ ਹਾਈ ਸਪੀਡ ਆ ਜਾਂਦਾ, ਜਾਣੀ ਪੰਜਵੇਂ ਤੀਜਾ ਗੇਅਰ ਪੰਜਵੇਂ ਵਾਲਾ ਹੀ ਹੋ ਜਾਂਦਾ ਇਹਦਾ ਤਾਂ।
ਹਾਈ ਸਪੀਡ ਗੇਅਰ 'ਚ ਹੀ ਆ। ਹਾਂਜੀ ਹਾਂ, ਪੰਜਵੇਂ ਵਾਲਾ ਜੀ। ਹਾਂ, ਨਹੀਂ ਨਹੀਂ, ਇਹਦੀ ਕੋਈ ਜ਼ਰੂਰਤ ਨਹੀਂ ਜੀ।
ਇਹਦੀ ਪੁਲੀ ਪਾਲੀ ਬਦਲਣ ਦੀ ਕੋਈ ਜ਼ਰੂਰਤ ਨਹੀਂ। ਠੀਕ ਆ।
ਹਾਂ, ਇੰਜਣ ਉਂਜਣ ਐਨ ਓਕੇ ਆ ਜੀ ਇਹਦਾ, ਸੀਲਡ ਇੰਜਣ ਹੈ।
ਇੰਜਣ ਉਂਜਣ ਕਿਵੇਂ ਆ? ਠੀਕ ਆ।
ਹਾਂ।
ਤੇ ਟਾਇਰ ਟੂਰ ਵੀ?
ਟਾਇਰ ਇਹਦੇ ਚੌਕੜਾ ਆਪਾਂ ਨਵਾਂ ਲਾਤਾ, ਅੱਧੇ ਕੁ ਟਾਇਰ ਸੀਗੇ ਇਹਦੇ, ਇਹਦੇ ਨਵੇਂ ਟਾਇਰ ਲਾਤੇ।
ਅੱਛਾ, ਆਪਾਂ ਇਹਦੇ ਨਵੇਂ ਲਾਤੇ। ਠੀਕ ਆ, ਅੱਧੇ ਟਾਇਰ ਸੀ ਇਹਦੇ।
ਹਾਂਜੀ, ਅੱਧੇ ਕੁ ਟਾਇਰ ਸੀਗੇ। ਤੁਹਾਨੂੰ ਪਤਾ ਆਪਾਂ ਸੰਦ ਜਦੋਂ ਵੀ ਕੋਈ ਰੱਖਦੇ ਆ ਪ੍ਰੋਪਰ ਵਧੀਆ ਐਨ ਤਰੀਕੇ ਨਾਲ ਹੀ ਰੱਖਦੇ ਆਂਗੇ ਵੀ ਅੱਗੇ ਖਰੀਦਣ ਵਾਲੇ ਨੂੰ ਕੋਈ ਦਿੱਕਤ ਨਾ ਆਵੇ।
ਠੀਕ ਠੀਕ। ਹਾਂ ਹਾਂ, ਇਹ ਤਾਂ ਗੱਲ ਹੈਗੀ ਆ। ਹਾਂ, ਸਹੀ ਗੱਲ ਆ। ਮਸ਼ੀਨ
ਇਹਦੀ ਨਾਰਮਲ ਜੀ ਟੱਚਿੰਗ ਜ਼ਰੂਰ ਹੋਈ ਆ, ਨਾਰਮਲ ਜੀ।
ਅੱਛਾ, ਨਾਰਮਲ ਟੱਚਿੰਗ ਕਰੀ ਵੀ ਹੈਗੀ।
ਹਾਂ, ਤੋਰਾਂ ਕਰਾਂ ਦੀ ਮਾੜੀ ਮੋਟੀ ਟੱਚਿੰਗ ਹੋਈ ਵੀ ਆ।
ਠੀਕ। ਬੈਟਰੀਆਂ ਬੂਟਰੀਆਂ ਸੈਲਫ ਚੱਕਦੀਆਂ ਨੇ?
ਬੈਟਰੀਆਂ ਹਾਂਜੀ ਹਾਂ, ਸੈਲਫ ਚੱਕਦੇ ਜੀ, ਬਿਲਕੁਲ ਓਕੇ ਆ।
ਅਮਰਾਉਣ ਦੀਆਂ ਬੈਟਰੀਆਂ ਨੇ ਤੇ ਬਾਕੀ ਲੱਗੀ ਨਹੀਂ ਵੱਜੀ ਨਹੀਂ ਮਸ਼ੀਨ,
ਹਾਂਜੀ ਹਾਂਜੀ। ਲੱਗੀ ਵੱਜੀ ਕਿਤੋਂ ਨਹੀਂ ਜੀ, ਕੈਬਨ ਕੂਬਨ ਦੀ ਬਿਲਕੁਲ ਓਕੇ ਹੈਗੀ, ਪੂਸ ਪਾਸ ਵੀ ਓਕੇ ਆ।
ਓਕੇ ਆ ਗਈ। ਮਾੜੀ ਮੋਟੀ ਹਲਕੀ ਫੁਲਕੀ ਟਾਚਿੰਗ ਹੈਗੀ ਜ਼ਰੂਰ ਆ ਗਈ, ਆਪਾਂ ਇਹ ਨਹੀਂ ਕਹਿੰਦੇ ਵੀ ਟਾਚਿੰਗ ਨਹੀਂ ਹੈਗੀ, ਹੈ ਨਾ।
ਹਾਂ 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 ਹਾਂ।
ਤੇ ਪੂਸ ਦੇਖ ਲਓ, ਬਾਠ ਫਾਰਮ। ਤੇ ਸਟਿੱਪਣੀਆਂ ਛੋਟੀਆਂ ਤਾਂ ਦਿੰਦਾ ਹੀ ਨਹੀਂ ਕੋਈ ਨਾਲ, ਹਨਾ।
ਟਿੱਪਣੀ ਜੀ ਕੋਈ ਦੰਦਾ ਨਹੀਂ, ਅਗਲਾ ਲਾ ਲੈਂਦੇ ਜੀ ਗਾਹਕ।
ਲਾ, ਇਹ ਤਾਂ ਗੱਲ ਹੈਗੀ ਆ।
ਹਾਂ।
ਕੋਈ ਐ ਨਹੀਂ ਹੈਗਾ ਕਿਤੇ ਵੈਲਡਿੰਗ ਜੀ ਹੋਈ ਪਈ ਆ ਥਾਂ ਥਾਂ ਤੇ ਮਸ਼ੀਨ ਹੈ ਨਾ, ਚਾਸੀ ਦੀ ਮਸ਼ੀਨ ਪੂਰੀ ਸਾਫ਼ ਆ।
ਨਹੀਂ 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 ਨਹੀਂ, ਬਹੁਤ ਸਾਫ ਸੁਥਰੀ ਮਸ਼ੀਨ ਆ ਜੀ। ਹਾਂਜੀ ਹਾਂਜੀ
ਬਾਕੀ ਮਾਡਲ ਵੀ 18 ਹੋ ਗਈ ਨਾ, ਉੱਚਾ ਮਾਡਲ ਹੈਗਾ ਤੇ ਡੀਜ਼ਲ ਟੈਂਕ ਬਹੁਤ ਸੋਹਣਾ ਬਣਿਆ ਹੋਇਆ ਹੈਗਾ।
ਹਾਂਜੀ ਹਾਂਜੀ
ਤੇ ਇਹ ਤਾਂ ਦਸ਼ਮੇਸ਼ ਦੀ ਖਾਸੀਅਤ ਹੀ ਹੈ, ਮਾਲ ਨਹੀਂ ਮਾੜਾ ਲਾਉਂਦੇ ਇਹ। ਚੱਲ ਕਾਲੂ। ਹਰਦੀਪ, ਜਿਹੜੀ ਇਹ ਫਾਰਮ ਲਾਈਨ ਆ, ਇਹ ਅਮਰਗੜ੍ਹ ਬਣਦੀ ਆ?
ਹਾਂਜੀ। ਅਮਰਗੜ੍ਹ ਜੀ, ਅਮਰਗੜ੍ਹ।
ਪਹਿਲਾਂ ਇਹ ਦਸ਼ਮੇਸ਼ ਵਾਲਿਆਂ ਦੀ ਸੀਗੀ ਹੈ ਨਾ ਪਹਿਲਾਂ?
ਇਹ ਨਹੀਂ, ਜਿਵੇਂ ਉਹ ਅਮਰਗੜ੍ਹ ਵਾਲਿਆਂ ਦੀ ਦਸ਼ਮੇਸ਼ ਦੇ ਨਾਂ ਤੇ ਫਰਮ ਹੈ ਜੀ।
ਹਾਂਜੀ ਹਾਂ, ਉਹਨਾਂ ਦੀ ਹੈ ਇਹ।
ਉਹਨਾਂ ਨੇ ਮੰਨ ਲਓ, ਹਾਂ, ਉਹਨਾਂ ਨੇ ਜਿਵੇਂ ਉਹਨਾਂ ਦਾ ਡੋਡ ਫਰਮਾਂ ਦਾ ਸਿਸਟਮ ਹੁੰਦਾ ਗਾ, ਉਹਨਾਂ ਨੇ ਇਹਦਾ ਨਾਂ ਫਾਰਮ ਲੈਣਾ ਰੱਖਿਆ ਵਾ।
ਸਿਸਟਮ ਹੁੰਦਾ। ਓਕੇ, ਕਿਹੜਾ ਮਾਡਲ ਆ ਇਹ?
ਹਾਂ, ਇਹ ਮਾਡਲ 11 ਜੀ।
ਇਹ ਮਾਡਲ 11 ਗੀ।
ਹਾਂਜੀ ਹਾਂਜੀ।
ਟਾਇਰ ਤਾਂ ਮੰਨ ਕੇ ਚਾ ਨਾਲ ਦੀ ਨੇ, ਅੱਧੇ ਕੁ ਮੰਨ ਲਾ ਹਨਾ।
ਸਾਰੇ ਨਾਲ ਦੇ ਟਾਇਰ ਨੇ ਇਹਦੇ। ਹਾਂ ਹਾਂਜੀ ਹਾਂ, ਅੱਧੇ ਕੁ ਟਾਇਰ ਨੇ, ਮਗਰਲੇ ਟਾਇਰ ਹੈਗੇ ਨੇ ਤੇ ਕੰਬਾਈਨ ਵਾਲੇ 70 ਕੁ ਪੈਸੇ ਤੇ ਟਰਾਲੇ ਵਾਲੇ ਹੋਣਗੇ ਜੀ 80 85 ਪੈਸੇ ਨਾਲ ਦੇ।
ਇਹ ਤਾਂ ਯਾਰ ਹਜੇ ਮੰਨ ਲਾ ਵੀ ਅੱਜ ਲਿਆਂਦੀ ਹੋਈ ਹੈਗੀ ਤੇ ਧਵਾਉਣ ਧਵੂਣ ਵਾਲੀ ਪਈ ਆ ਮਸ਼ੀਨ।
ਹਾਂ ਹਾਂ, ਇਹ ਅੱਜ ਆਈ ਹੈ।
ਇਹ ਤਾਂ ਤੁਹਾਨੂੰ ਚਲੋ ਆਪਾਂ ਵੀਡੀਓ ਬਣਾਉਂਦੇ ਸੀ, ਵੀਡੀਓ ਦੇ ਵਿੱਚ ਇਹ ਪਾਤੀ ਆ।
ਹਾਂਜੀ ਹਾਂ,
ਪੂਸ ਪਾਸ ਮਾੜੀ ਮੋਟੀ ਲੱਗੀ ਹੈਗੀ, ਉਹ ਸੁੱਕਾ ਡੈਂਟਾ, ਕੋਈ ਐਂ ਜੇ ਨਹੀਂ ਹੈਗਾ।
ਉਹ ਵੀ ਸੁੱਕਾ ਡੈਂਟ ਜਿਹਾ ਜੀ। ਹਾਂ
ਬਾਕੀ ਇਹਨਾਂ ਦਾ ਜਿਹੜਾ ਰੰਗ ਹੈਗਾ ਨਾ, ਰੰਗ ਡੱਲ ਜਿਹਾ ਹੀ ਆਉਂਦਾ ਪਹਿਲੇ ਦਿਨ ਤੋਂ। ਇਹ ਨਹੀਂ ਹੈਗਾ ਵੀ ਇਹ ਫਿੱਕਾ ਪਿਆ ਗਾ, ਇਹ ਰੰਗ ਇਹਨਾਂ ਦਾ ਡੱਲ ਜਿਹਾ ਹੀ ਆਉਂਦਾ ਗਾ।
ਹਾਂਜੀ ਹਾਂ ਹਾਂ,
ਉਹਦੇ ਕਾਰਨ ਇਹ ਦੋ ਤਿੰਨ ਰੰਗ ਬਣਾਉਂਦੇ ਨੇ ਹਨਾ, ਇੱਕ ਹਰਾ ਜਿਹਾ ਬਣਾਉਂਦੇ ਨੇਗੇ।
ਬਣਾਉਂਦੇ ਨੇ। ਹਾਂ ਹਾਂ।
ਤੇ 11 ਮਾਡਲ ਹੋ ਗਈ, ਟਾਇਰ ਮਗਰਲੇ ਪੂਰੇ ਵਧੀਆ ਖੜੇ ਨੇ।
ਹਾਂ।
ਤੇ ਗਲੀ ਪੱਚੀ ਤਾਂ ਨਹੀਂ ਕਿਤੋਂ?
ਨਹੀਂ ਨਹੀਂ, ਕੋਈ ਕਿਤੋਂ ਗਲੀ ਪਚੀ ਨਹੀਂ ਜੀ, ਕਿਤੇ ਇਹਦੇ ਵੈਲਡਿੰਗ ਸ਼ੈਲਡਿੰਗ ਨਹੀਂ, ਟੁੱਚ ਟਾਂਕਾ ਨਹੀਂ।
ਠੀਕ ਆ, ਕਾਗਜ਼ ਪੱਤਰ ਪੂਰੇ ਨੇ।
ਹਾਂ, ਕਾਗਜ਼ ਪੱਤਰਾਂ ਦੀ ਓਕੇ ਆ ਜੀ।
ਠੀਕ ਆ, ਚਲੋ।
ਹਾਂ।
ਤੇ ਬਾਕੀ ਇਹਦਾ ਕਾਟਰ ਤੁਹਾਨੂੰ ਦਿਖਾ ਦੇਣੇ ਆ, ਉਹ ਵੀ ਖੜਾ ਗਾ।
ਹਾਂ, ਕਾਟਰ ਦੀ ਕੰਡੀਸ਼ਨ ਬਿਲਕੁਲ ਓਕੇ ਆ ਜੀ।
ਤੇ ਪੌੜੀ ਪੌੜੀ ਪੂਰੀ ਪੂਰੀ ਵਧੀਆ ਲਾਈ ਹੈਗੀ, ਜਾਣੀ ਚੱਕਵੀਂ ਪੌੜੀ ਆ ਜਿਵੇਂ। ਲੋਹਾ ਬਹੁਤ ਹੈਵੀ ਲਾਉਂਦੇ ਨੇ ਹਰਦੀਪ, ਹਨਾ?
ਬਹੁਤ ਹੈਵੀ ਆ ਜੀ, ਬਹੁਤ ਹੈਵੀ ਆ। ਹਾਂ,
ਤੇ ਕਿਤੇ ਕੋਈ ਆਹ ਦੇਖ ਲਓ ਵੀ ਫੀਡਰ ਫੂਡਰ ਬਾਹਰ ਨਹੀਂ ਚੱਲੀ ਮਸ਼ੀਨ, ਲੋਕਲ ਹੀ ਚੱਲੀ ਵੀ ਆ, ਹਨਾ?
ਲੋਕਲ ਚੱਲੀ ਵੀ ਆ ਜੀ, ਲੋਕਲ ਪਿੰਡ ਪਿੰਡ ਹੀ ਚੱਲੀ ਆ ਜੀ।
ਪਿੰਡ ਪਿੰਡ ਹੀ ਚੱਲੀ ਵੀ ਹੈਗੀ।
ਹਾਂ, ਹਲੇ ਫਸਟ ਪਾਰਟੀ ਦੇ ਹੀ ਨੌ ਆ।
ਤੇ ਪਹਿਲੇ ਬੰਦੇ ਤੇ ਜਿਨ੍ਹਾਂ ਨੇ ਕਢਾਈ ਹੈਗੀ ਉਹਨਾਂ ਤੋਂ ਹੀ ਲਈ ਆਪਾਂ।
ਪਹਿਲੇ ਬੰਦੇ, ਹਾਂ ਜੀ ਹਾਂ, ਉਹਨਾਂ ਤੋਂ ਹੀ ਲਈ ਆ।
ਠੀਕ ਆ, ਸਰਬਾ ਲੱਗਿਆ ਹੋਇਆ ਬ੍ਰੇਕਾਂ ਵਾਲਾ ਦੂਜਾ।
ਹਾਂ ਜੀ ਹਾਂ।
ਤੇ
ਬਾਕੀ ਮਸ਼ੀਨ ਚੱਲ ਚਲਾਵੇ ਦੀ ਬਹੁਤ ਓਕੇ ਆ ਜੀ।
ਬਹੁਤ ਵਧੀਆ ਚੱਲਣ ਚਲਾਉਣ ਨੂੰ ਮਸ਼ੀਨ ਪੂਰੀ ਵਧੀਆ ਹੈਗੀ।
ਹਾਂ, ਬਾਕੀ ਰਿਪੇਅਰ ਵੀ ਮਸ਼ੀਨ ਦੀ ਬਹੁਤ ਮੰਨ ਲਓ ਵਧੀਆ ਹੋਈ ਵੀ ਆ ਜੀ, ਕਾਟਰ ਦੀ ਚਾਦਰ ਵਗੈਰਾ ਨਵੀਂ ਲੱਗੀ ਵੀ ਆ।
ਚਲੋ ਹਾਂ, ਬਾਕੀ ਆਪਣਾ ਦਾ ਕੰਮ ਹਰਦੀਪ ਸੇਲ ਪਰਚੇਜ ਦਾ ਹੀ ਆ ਨਾ, ਵੇਚਣੀ ਆ।
ਹਾਂਜੀ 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 ਹਾਂਜੀ। ਹਾਂ,
ਫਿਰ ਤੂੰ ਕਿੰਨੀਆਂ ਚਲਾਉਣਾ ਮਸ਼ੀਨਾਂ ਆਪ?
ਮਸ਼ੀਨਾਂ ਆਪਾਂ ਤਕਰੀਬਨ 7 ਤੋਂ 8 ਮਸ਼ੀਨਾਂ ਆਪਾਂ ਆਪ ਚਲਾਉਂਦੇ ਹਾਂ।
ਆਪ ਚਲਾਉਣੇ ਆ।
ਹਾਂਜੀ ਹਾਂ।
ਠੀਕ ਆ, ਜਾਣੀ ਇੰਨੀਆਂ ਚਾਹੀਦੀਆਂ ਹੀ ਨਹੀਂਗੀਆਂ।
ਹਾਂ ਹਾਂਜੀ ਹਾਂ। ਬਾਕੀ ਆਪਣੇ ਕੋਲੇ ਦੋ ਮਸ਼ੀਨਾਂ ਹੋਰ ਨੇਗੀਆਂ, ਇੱਕ ਦਸ਼ਮੇਸ਼ ਆਪਣੇ ਕੋਲ 18 ਮਾਡਲ ਹੋਰ ਆ ਸੇਲ ਵਾਸਤੇ।
ਠੀਕ। ਅੱਛਾ, 18 ਮਾਡਲ, ਉਹਦੀ ਕੰਡੀਸ਼ਨ ਕੀ ਆ?
18 ਮਾਡਲ, ਹਾਂਜੀ। ਉਹਦੀ ਕੰਡੀਸ਼ਨ ਉਹ ਵੀ 80 ਪੈਸੇ ਟਾਇਰ ਮਗਰਲੇ ਨੇ ਨਾਲ ਦੇ, ਮੂਹਰਲੀ ਉਹਦੀ ਜੋੜੀ ਨਵੀਂ ਲੱਗੀ ਵੀ ਆ।
ਠੀਕ ਆ। ਅੱਛਾ, ਜੋੜੀ ਮੂਹਰਲੀ ਨਵੀਂ ਲੱਗੀ ਆ। ਉਹ ਉਧਰ ਸਾਈਡ 'ਚ ਖੜੀ ਆ, ਦੂਜੇ ਪਾਸੇ
ਹਾਂਜੀ ਹਾਂਜੀ ਹਾਂਜੀ। ਹਾਂਜੀ, ਉਹ ਦੂਜੇ ਸੈੱਟ 'ਚ ਆ, ਬਸ ਉਹ ਮਸ਼ੀਨ ਪਰਸੋਂ ਤੱਕ ਆਪਾਂ ਇੱਧਰ ਲੈ ਆਵਾਂਗੇ ਸੈੱਟ 'ਚ ਆ ਜੂ।
ਆ ਜੂਗੀ, ਜਾਣੀ ਆ ਜੱਸੀ ਦੀ ਰਿਪੇਅਰ ਹੋ ਜੂਗੀ, ਫੇਰ ਆ ਜੂਗੀ।
ਹਾਂਜੀ ਹਾਂਜੀ ਹਾਂ।
ਉਹ ਵੀ ਵਿਕਾਊ ਆ।
ਤੇ ਇੱਕ ਉਹ ਵੀ ਵਿਕਾਊ ਆ ਜੀ। ਇੱਕ ਆਪਣੇ ਕੋਲੇ ਸਵਰਾਜ ਮਿਲ ਜੂ 23 ਮਾਡਲ।
ਅੱਛਾ, ਸਵਰਾਜ ਇੱਕ 8100 ਆਉਂਦੀ ਆ, ਇੱਕ 8200 ਆਉਂਦੀ ਆ।
ਹਾਂਜੀ, ਇਹ 8200 ਆ ਜੀ ਆਪਣੇ ਕੋਲੇ 23 ਮਾਡਲ 'ਚ।
ਅੱਛਾ, ਉਹਦਾ ਫਿਰ ਦੇਸੀ ਟਾਈਪ ਹੀ ਆ ਗਈ।
ਹਾਂਜੀ ਹਾਂਜੀ, ਦੇਸੀ ਟਾਈਪ।
ਠੀਕ ਆ, ਤੇ ਉਹ ਵੀ ਵਿਕਾਊ ਆ ਉਹ।
ਹਾਂਜੀ, ਉਹ ਵੀ, ਹਾਂ ਜੀ, ਉਹ ਵੀ ਮੰਨ ਕੇ ਚੱਲੋ 95 ਪੈਸੇ ਕੰਡੀਸ਼ਨ 'ਚ ਆ।
ਠੀਕ ਆ, ਉਹ 23 ਮਾਡਲ ਆ।
23 ਮਾਡਲ ਹੈ ਜੀ। ਹਾਂ ਹਾਂਜੀ
ਠੀਕ ਆ, ਠੀਕ ਆ, ਉਹ ਵੀ ਜਾਣੀ ਵੇਚਣੀ ਆਪਾਂ।
ਹਾਂਜੀ ਹਾਂ।
ਕਾਲੂ ਆਹ ਇਹਦਾ ਫਾਰਮ ਲਾਈਨ ਦਾ ਕਾਟਰ ਦਿਖਾਇਆ।
ਬਣ ਗਈ ਵੀਡੀਓ।
ਆਪਣਾ ਕੰਮ ਕੀ ਹੈ, ਘਾਈਆਂ ਨੇ ਘਾਹ ਹੀ ਖੋਤਣਾ।
ਘਾਹ ਚ ਧੂਆ ਹੋਰ ਪਾਸੇ ਵਗ ਗਿਆ ਹੁਣ।
ਕਿਉਂ?
ਹੁਣ ਤਾਂ ਏਸੀਆਂ ਜਾ ਘਾਹ ਘਾਹ ਨੂੰ।
ਹਾਏ ਹਾਏ ਓਏ,
ਚੱਲ ਚੱਲੀਏ ਫਿਰ, ਚੰਗਾ ਦੀਪ।
ਠੀਕ ਆ, ਵਾਹ ਕਾਰੀ ਆ।
ਕੋਈ ਤੇਰਾ ਆਪਣੇ ਕੇ ਆਉਣੇ ਆ।
ਮੈਂ ਕਿਹਾ ਜਮੀ ਕੋਈ ਨਹੀਂ
ਉਹ ਲਾ ਬਾਬੂ, ਤੇਲ ਤੂਲ ਜਮਾ ਹੀ ਨਹੀਂ ਫੂਕਦਾ ਤੂੰ, ਹਨਾ?
ਹੈ।
ਇਹਦੀ ਯਾਰ ਜਾਣਕਾਰੀ ਦੇ, 2 ਮਿੰਟ ਖੜ।
ਹੈਪੀ ਤੋਂ ਤਾਂ ਲੈ ਜਾਣਕਾਰੀ।
ਖੜ ਜਾ ਲੈ ਹੁਣ ਦੋ, ਤੂੰ ਲੱਤਾਂ ਤਾਂ ਆਹ ਧਰ ਲਾ।
ਚੰਗਾ।
ਠੀਕ ਆ। ਇਹ ਹੈਡ ਆ ਆਪਣਾ ਮੇਨ
ਹਰਦੀਪ ਸਿੰਘ ਘਨੌਰ।
ਉਰੇ ਤਾਂ ਗਰਦ ਕੱਢਤੀ ਮੀਂਹ ਨੇ।
ਕੋਈ ਮਸ਼ੀਨ ਲੈਣੀ ਹੋਵੇ, ਕੋਈ ਮਸ਼ੀਨ ਵੇਚਣੀ ਹੋਵੇ, ਕੰਟੈਕਟ ਕਰਿਓ ਹਰਦੀਪ ਨਾਲ।
ਬਾਈ ਆਪਣਾ। ਇਹ ਮੰਨ ਵੀ ਯਾਰਾਂ ਦਾ ਯਾਰ ਆ,
ਜਿਹੜੀ ਮਰਜ਼ੀ ਮਸ਼ੀਨ ਹੋਵੇ, ਕੋਈ ਐ ਨਹੀਂ ਹੈਗਾ ਵੀ ਵਿਸਾਲ ਹੀ ਦਵਾਉਂਦਾ, ਜਿਹੜੀ ਮਰਜ਼ੀ ਮਸ਼ੀਨ ਹੋਵੇ ਵਾਜਬ ਰੇਟ ਤੇ ਦਵਾਊ ਤੁਹਾਨੂੰ। ਤੇ ਕਿਹੜੀ ਕਿਹੜੀ ਕੰਪਨੀ ਨਾਲ ਕੰਟੈਕਟ ਆ ਫਿਰ ਹਰਦੀਪ? ਉਹ ਆ ਜਾ ਉਰੇ ਜੇ ਨੂੰ।
ਸਾਰਿਆਂ ਨਾਲ ਹੀ ਸਾਰਿਆਂ ਨਾਲ ਆ ਵੀਰ ਜੀ।
ਅੱਛਾ, ਜਿਹੜੀ ਮਰਜ਼ੀ ਕੰਪਨੀ ਦੀ ਮਸ਼ੀਨ ਲੈ ਲਈ ਆਪਾਂ, ਹਰੇਕ ਨਾਲ ਜਾਣੀ ਆਪਣਾ ਜਾਣ ਆਉਣਾਗਾ।
ਹਾਂਜੀ ਹਾਂਜੀ ਵੀਰੇ।
ਇਹ ਨਹੀਂ ਹੈਗਾ ਯਾਰ ਵੀ ਮਸ਼ੀਨ ਵਾਲੇ ਨੂੰ ਵਾਜਬ ਰੇਟ ਤੇ ਮਸ਼ੀਨ ਦਵਾਊ, ਇਹ ਨਹੀਂ ਹੈਗਾ ਟਾਈਮ ਤੇ ਮਸ਼ੀਨ ਲੈ ਕੇ ਦਊਗਾ।
ਟਾਈਮ ਤੇ ਮਸ਼ੀਨ
ਤੇ ਆਪਣੇ ਨਾਲ ਵਰਤੇ ਆਪਾਂ ਨੂੰ ਲੈ ਕੇ ਦਿੱਤੀਆਂ ਨੇ 2-3 ਮਸ਼ੀਨਾਂ। ਹਰਦੀਪ ਨਾਲ ਤਾਂ ਇਹਦਾ ਪੱਕਾ ਹੀ ਕੰਟੈਕਟ ਹੈਗਾ।
ਆਪਣੇ ਨਾਲ ਭਾਈਆਂ ਵਾਲੀ ਗੱਲ ਆ ਇਹਦੀ, ਬਹੁਤ ਪਿਆਰ ਪ੍ਰੇਮ ਪਿਆਰ ਆ।
ਹਾਂ ਹਰਦੀਪ, ਤੇਰਾ ਨੰਬਰ ਦੱਸ ਜੇ ਕੋਈ ਵੀਰ ਭਾਈ ਨੂੰ ਚਾਹੀਦਾ ਹੋਵੇ, ਮਸ਼ੀਨ ਲੈਣੀ ਹੋਵੇ, ਕਿੰਨਾ ਨੰਬਰ ਹੈ ਤੇਰਾ?
ਹਾਂ
ਨੰਬਰ ਮੇਰਾ ਜੀ 90239 78144,
90239
78144।
78144।
ਹਾਂਜੀ।
ਤੇ ਜਦੋਂ ਮਰਜ਼ੀ ਕਰਿਓ ਵੀਰ ਨਾਲ ਕੰਟੈਕਟ, ਜਿਹੜੀ ਮਰਜ਼ੀ ਕੰਪਨੀ, ਕੋਈ ਇਹ ਨਹੀਂ ਹੈਗਾ ਨਵੀਂ ਨੇ ਪੁਰਾਣੀ ਲੈਣੀ ਆ। ਇੱਕ ਇਹਦੀ ਖਾਸੀਅਤ ਗੱਲ ਇਹ ਹੈਗੀ ਵੀ ਜੇ ਕਿਸੇ ਗਾਹਕ ਨੂੰ ਮਸ਼ੀਨ ਦਵਾਉਣੀ ਆ, ਇਹ ਨਹੀਂ ਹੈਗਾ ਵੀ ਮਸ਼ੀਨ ਤੇ ਊਂ ਹੀ ਲਿਜਾ ਕੇ ਖੜਾ ਦੂਗਾ। ਪਹਿਲਾਂ ਮਸ਼ੀਨ ਦੀ ਵੈਰੀਫਿਕੇਸ਼ਨ ਆਪ ਕਰੂਗਾ, ਪਹਿਲਾਂ ਦੇਖ ਕੇ ਆਊ ਕਿੰਨੇ ਟਾਇਰ ਨੇ, ਕਿਤੋਂ ਲੱਗੀ ਵੱਜੀ ਤਾਂ ਨਹੀਂ, ਕਿਤੋਂ ਕੀ ਆ, ਫੇਰ ਗਾਹਕਾਂ ਨੂੰ ਲੈ ਕੇ ਜਾਊ। ਤੁਹਾਡਾ ਤੇਲ ਨਹੀਂ ਐਵੇਂ ਬਿਨਾਂ ਮਤਲਬ ਤੋਂ ਫਕਾਉਂਦਾ, ਕਿਉਂਕਿ ਵਿੱਚ ਦੇਖੀ ਨਹੀਂ ਹੁੰਦੀ ਮਸ਼ੀਨ, ਅਗਲਾ ਕਹਿੰਦਾ ਯਾਰ ਉੱਥੇ ਫੋਨ 'ਤੇ ਹੀ ਪਤਾ ਲੱਗ ਗਿਆ ਵੀ ਆਹ ਮਾਡਲ ਆ, ਦੇਖ ਕੇ ਗਾਹਾਂ ਦੀ ਫੂਸ ਲੱਗੀ ਖੜੀ ਹੁੰਦੀ ਆ, ਕੈਬਨ ਗਲਿਆ ਪਿਆ ਹੁੰਦਾ। ਨਾ, ਪਹਿਲਾਂ ਇਹਨੇ ਆਪ ਜਾ ਕੇ ਮਸ਼ੀਨ ਚੈੱਕ ਕਰਨੀ ਆ, ਫੇਰ
ਓਏ ਤੇਲ ਦੇਖੋ, ਤੇਲ
ਜਾ ਕੇ ਤੁਹਾਨੂੰ ਨਾਲ ਲੈ ਕੇ ਜਾਊਗਾ।
ਬੜਿਆ, ਤੇਲ ਚੈੱਕ ਲੈ ਵੀ ਤੂੰ ਵੀ ਬਣਾ ਲਈ ਵੀਡੀਓ।
ਇਹ ਵੀਰ ਨੇ ਪਿੰਡ ਹਮੀਦੀ ਤੋਂ, ਇਹਨਾਂ ਨੂੰ ਇਹ 20 ਮਾਡਲ ਕਰਤਾਰ ਦਿੱਤੀ ਅੱਜ, ਤੇ ਬਹੁਤ ਚੰਗੀ ਮਸ਼ੀਨ ਸੀਗੀ। ਤੇ ਵਧਾਈਆਂ ਭਰਾ ਤੁਹਾਨੂੰ, ਹਨਾ।
ਮੁਬਾਰਕਾਂ ਵੀਰੇ ਤੁਹਾਨੂੰ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਪਰਮਾਤਮਾ ਤੁਹਾਨੂੰ ਵਾਧਾ ਕਰੇ।
ਹਾਂਜੀ, ਮੁਬਾਰਕਾਂ ਤੁਹਾਨੂੰ ਭਰਾ, ਬਹੁਤ ਬਹੁਤ ਮੁਬਾਰਕਾਂ ਭਰਾ ਜੀ, ਮੁਬਾਰਕਾਂ ਬਾਈ ਜੀ। ਹਮੀਦੀ ਪਿੰਡ ਦਿੱਤੀ ਹੈ ਬਾਈ ਹੁਣੀਆਂ ਨੂੰ, ਇਹਨਾਂ ਵਾਲੀ ਫਾਰਮ ਲਾਈਨ ਵਿੱਚ ਕੱਟੀ ਆ, 11 ਮਾਡਲ 20 ਮਾਡਲ ਕਰਤਾਰ ਇਹਨਾਂ ਨੂੰ ਅੱਜ ਦੇਤੀ। ਕਿਵੇਂ ਲੱਗਿਆ ਬਾਈ ਹਰਦੀਪ ਦਾ ਕੰਮ ਤੁਹਾਨੂੰ?
ਪੂਰਾ ਵਧੀਆ ਜੀ।
ਠੀਕ ਲੱਗਿਆ? ਕੋਈ ਲਾਰੇਬਾਜ਼ੀ ਤਾਂ ਨਹੀਂ ਕੰਮ ਕਰਿਆ?
ਨਾ ਜੀ ਨਾ, ਨਾ ਜੀ,
ਸੌਦਾ ਵਧੀਆ, ਪੂਰਾ ਵਧੀਆ ਹੋਇਆ?
ਪੂਰਾ ਵਧੀਆ ਹੋਇਆ ਜੀ, ਮਨਪਸੰਦ ਸੌਦਾ ਹੋਇਆ ਜੀ ਸਾਡੇ।
ਕੋਈ ਐਂ ਤਾਂ ਨਹੀਂ ਹੈਗਾ ਵੀ ਰੇਟ ਮਹਿੰਗਾ ਲੱਗਿਆ ਜਾਂ ਕਿਵੇਂ?
ਜਮੀ ਨਹੀਂ।
ਆਪਾਂ ਵੀਰ ਉਹਨਾਂ ਨੂੰ ਇੰਨੀ ਕੁ ਤਸੱਲੀ ਦਿੱਤੀ ਆ ਵੀ ਕਣਕ ਤੋਂ ਬਾਅਦ ਜੇ ਜਿੰਨੇ ਦੀ ਮਸ਼ੀਨ ਬਾਈ ਉਹਨਾਂ ਨੇ ਲਈ ਹੈ, ਇਹ ਤੋਂ ਬਾਅਦ ਆਪਾਂ ਨੂੰ ਬੇਸ਼ੱਕ ਆਪਾਂ ਨੂੰ ਵਾਪਸ ਕਰ ਦਿਓ।
ਹਾਂ, ਵੀ ਉਹਨੇ ਦੀ ਦੇ ਜਿਓ, ਵਾਪਸ ਕਰ ਦਿਓ, ਸੀਜ਼ਨ ਫ੍ਰੀ ਦਾ ਲਾ ਲਿਓ।
ਹਾਂ, ਕਿਉਂਕਿ ਇੰਨੀ ਕੁ ਆਪਣੀ ਗਰੰਟੀ ਹੈ।
ਠੀਕ ਆ। ਕੋਈ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਕੋਈ ਐ ਨਹੀਂ ਹੈਗਾ ਰੇਟ 'ਚ ਯਾਰ, ਹਨਾ, ਵੀ ਊਈਂ ਬੇਤਤਾਦ ਰੇਟ ਮੰਗ ਲੈ। ਜਿੰਨੇ ਕੁ ਦੀ ਮਸ਼ੀਨ ਹੁੰਦੀ ਆ, ਜਾਇਜ਼ ਜੀ ਕਮਾਈ ਕਰਕੇ ਥੋੜ੍ਹੇ ਨਫੇ ਨਾਲ ਮਸ਼ੀਨਾਂ ਦੇ ਦਿੰਦਾ ਹੁੰਦਾ, ਕਿਉਂ ਇਹ ਕਹਿੰਦਾ ਨਾ ਹੀ ਬਣਾਉਣਾ। ਆਪਾਂ ਮੰਨ ਕੇ ਚੱਲ ਇਹ ਨਹੀਂ ਹੈਗਾ ਵੀ ਆਪਾਂ ਪੈਸੇ ਕਮਾਈ ਕਿੰਨੀ ਉਹ ਕਰਨਾ।
ਹਾਂ ਜੀ।
ਨਵੀਂ ਵੀ ਜੇ ਲੈਣੀ ਹੋਵੇ ਤਾਂ ਨਵੀਆਂ ਹਰਦੀਪ ਕਿਹੜੀਆਂ ਕਿਹੜੀਆਂ ਨੇ ਐਤਕੀ ਗੱਲ?
ਨਵੀਂ ਆਪਾਂ ਜਿਵੇਂ ਦਸ਼ਮੇਸ਼ ਦੀ ਕੰਬਾਈਨ ਉਹ ਦੇ ਦਿੰਦੇ ਹਾਂ।
ਠੀਕ ਆ, ਓਕੇ,
ਹਾਂਜੀ, ਬਾਕੀ ਹੋਰ ਚਲੋ ਆਪਣਾ ਤੁਹਾਨੂੰ ਪਤਾ ਹੀ ਆ ਨਾਭੇ 'ਚ ਤਾਂ ਪ੍ਰੀਤ ਲੈਣੀ ਆ, ਪ੍ਰੀਤ ਲੈਣੀ ਆ, ਪ੍ਰੀਤ ਵੀ ਆਪਾਂ ਦੇ ਦਿਆਂਗੇ।
ਵੀ ਜਾਣੀ ਤਕਰੀਬਨ 2.5। ਠੀਕ ਆ, ਯਾਰ ਜਿਹੜੀ ਕਹੋ ਮਸ਼ੀਨ ਤੁਹਾਨੂੰ ਉਹ ਲੈ ਦੂਗਾ।
ਹਾਂ, ਉਹ ਮਿਲ ਜੂ ਜਿਹੜੀ ਮਰਜ਼ੀ ਹੋਵੇ।
ਤੁਸੀਂ ਇੱਕ ਗੱਲ ਇਹ ਆ, ਰੇਟ ਦਾ ਪਤਾ ਕਰਿਆ ਤੁਹਾਨੂੰ ਯਾਰ, ਹਾਂ ਤਾਂ ਵੀ ਦੇ ਦੂਗਾ ਵਿੱਚ ਕੱਟ ਕੇ।
ਕੋਈ ਕਿਸੇ ਨੇ ਵਿੱਚ ਕਟਾ ਕੇ ਲੈਣੀ ਆ, ਆਪਾਂ ਤਾਂ ਵੀ ਦੇ ਦਿਆਂਗੇ। ਹਾਂ
ਤੁਹਾਨੂੰ ਅਸੀਂ ਵੀਡੀਓ 'ਚ ਸਾਡਾ ਰੇਟ ਨਾ ਦੱਸਣ ਦਾ ਮਤਲਬ ਇਹ ਹੁੰਦਾ ਕਿਉਂਕਿ ਵਿੱਚ ਜਿਹਨੇ ਕਟਾਉਣੀ ਆ, ਕਈ ਵਾਰ ਅਗਲਾ ਆਪਦੀ ਦੇ ਵੱਧ ਪੈਸੇ ਮੰਗ ਕੇ ਖੜ੍ਹ ਜਾਂਦਾ ਗਾ। ਫਿਰ ਅਗਲਾ ਕਹਿੰਦਾ ਯਾਰ ਵੀਡੀਓ 'ਚ ਤਾਂ ਤੁਸੀਂ ਇਹਨੂੰ ਇੰਨੇ ਰੇਟ ਦੀ ਦੱਸਦੇ ਸੀਗੇ, ਹੁਣ ਤੁਸੀਂ ਵਿੱਚ ਫਿਰ, ਕਿਉਂਕਿ ਇਹ ਚੀਜ਼ ਦੀ ਗਲਤ ਪ੍ਰਭਾਵ ਪੈਂਦਾ ਗਾ ਵੀ ਜੇ ਰੇਟ ਆਪਾਂ ਵੀਡੀਓ 'ਚ ਦੱਸ ਦਈਏ।
ਹਾਂਜੀ ਹਾਂਜੀ।
ਕੋਈ ਗੱਲ ਨਹੀਂ, ਤੁਸੀਂ ਫੋਨ 'ਤੇ ਹਰਦੀਪ ਨਾਲ ਗੱਲ ਕਰਿਓ, ਤੁਹਾਨੂੰ ਫੋਨ 'ਤੇ ਇਹ ਸਾਰਾ ਡਿਟੇਲ ਦੱਸੂਗਾ। ਹਰਦੀਪ ਨੰਬਰ ਦੱਸ ਆਪਣਾ ਕਿੰਨਾ?
ਨੰਬਰ ਆਪਣਾ 88728 ਜੀ, 31168,
ਠੀਕ ਹੈ ਜੀ, ਓਕੇ, ਇੱਕ ਹੋਰ ਦੱਸ ਦੇ।
62844 01237।
ਠੀਕ ਆ, ਹਰਦੀਪ ਨਾਲ ਜਦੋਂ ਮਰਜ਼ੀ ਕੰਟੈਕਟ ਕਰਿਓ, ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਜਦੋਂ ਮਰਜ਼ੀ, ਕਿਉਂਕਿ ਫਿਰ ਬੰਦੇ ਨੇ ਪੈਣਾ ਵੀ ਹੁੰਦਾ, ਆਪਦੇ ਕੰਮ ਧੰਦੇ ਵੀ ਹੁੰਦੇ ਨੇ।
ਹਾਂਜੀ।
ਵਿੱਚ ਭਰਾ ਨਾ ਰਾਤ ਨੂੰ 10-10 ਵਜੇ ਫੋਨ ਕਰੀ ਜਾਂਦੇ ਨੇ ਯਾਰ।
ਬਾਕੀ ਆਪਣੀ Instagram 'ਤੇ ID ਹੈਗੀ ਦੀਪ ਬਾਠ ਦੇ ਨਾਂ 'ਤੇ, ਉਹਦੇ 'ਤੇ ਆਪਣੀ ਸਾਰੀ ਮੰਨ ਲਓ ਐਡ ਪਈ ਹੁੰਦੀ ਹੈਗੀ ਜਿਹੜੀਆਂ ਮਸ਼ੀਨਾਂ ਆਪਣੇ ਕੋਲੇ ਆਉਂਦੀਆਂ ਨੇਗੀਆਂ।
ਠੀਕ ਹੈ ਜੀ, ਉਹ 'ਤੇ ਵੀ ਤੁਹਾਨੂੰ ਠੀਕ ਆ, ਇਹ
ਹਾਂ, ਉਹਨੂੰ ਆਪਣਾ ਜੋ ਵੀ ਭਰਾ Instagram ਚਲਾਉਂਦੇ ਨੇ ਉਹਨੂੰ ਫੋਲੋ ਕਰੋ, ਅਤੇ ਬਾਕੀ ਸਾਰੀ ਡਿਟੇਲ ਅਸੀਂ ਮੰਨ ਲਓ ਉਹਦੇ 'ਤੇ ਵੀ ਕੈਪਸ਼ਨ 'ਚ ਪਾਈ ਹੁੰਦੀ ਆ ਸਾਡੀ, ਮਾਡਲ ਵਗੈਰਾ ਰੇਟ ਵਗੈਰਾ ਚਲੋ ਫੋਨ 'ਤੇ ਹੋ ਜਾਂਦਾ।
ਫੋਲੋ ਵੀ ਕਰ ਲਿਓ ਉਹਨੂੰ, ਹੈ ਨਾ। ਓਕੇ।